ਕਿ ਜਿਹੜੇ ਡਰੇਨਾਂ ਦੇ ਸਫਾਈ ਦੇ ਟੈਂਡਰ ਸੀ, ਉਹ ਟੈਂਡਰ ਅਲਾਟ ਕਰਨ ਤੋਂ ਬਾਅਦ ਸਫਾਈ ਨਹੀਂ ਕੀਤੀ ਗਈ, ਉਹ ਪੈਸੇ ਐਂ ਖਾ ਗਏ ਸਾਰੇ ਦੇ ਸਾਰੇ। ਇਹਦੇ ਵਿੱਚ ਬੜਾ ਸਪਸ਼ਟ ਹੈ ਕਿ ਜਿਹੜੇ ਸਾਡੇ ਲੋਕਲ ਮੰਤਰੀ ਨੇ ਬਰਿੰਦਰ ਕੁਮਾਰ ਗੋਇਲ, ਉਹਨਾਂ ਦੇ ਬੜੇ ਚਹੇਤੇ ਨੇ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਨੂੰ ਤਾਂ ਠੇਕੇ ਦਿੱਤੇ ਹੋਏ ਨੇ। ਦੇਖੋ, ਸਰਕਾਰ ਜ਼ਿੰਮੇਵਾਰ ਹੈ ਤੇ ਇਹ ਗਿਆ, ਇਹਦੀ ਪੜਤਾਲ ਹੋਣੀ ਚਾਹੀਦੀ ਹੈ ਵੀ ਗਿਆ ਕਿੱਥੇ ਉਹ, ਕਿਉਂ ਜਿਹੜਾ ਡਰੇਨਾਂ ਸਾਫ਼ ਨਹੀਂ ਹੋਈਆਂ ਤੇ ਉਹਦੇ ਕਰਕੇ ਜਿਹੜਾ ਨੁਕਸਾਨ ਹੈ, ਮੈਂ ਸਮਝਦਾ ਜਿਹੜੇ ਜਿਨ੍ਹਾਂ ਦੀ ਅਣਗਹਿਲੀ ਕਰਕੇ ਹੋਇਆ ਇਹ ਜਾਂ ਜਿਨ੍ਹਾਂ ਨੇ ਘਪਲੇ ਕੀਤੇ ਨੇ, ਇਹ ਸਾਰਾ ਖਰਚਾ ਉਹਨਾਂ ਤੇ ਪਾਉਣਾ ਚਾਹੀਦਾ। ਜਿੰਨਾ ਵੀ ਮੁਆਵਜ਼ਾ ਅੱਜ ਦੇਣਾ ਪਊਗਾ, ਉਹ ਉਹਨਾਂ ਨੂੰ ਦੇਣਾ ਚਾਹੀਦਾ ਹੈਗਾ। ਦੇਖੋ, ਬੜੀ ਦੁੱਖ ਦੀ ਗੱਲ ਹੈ ਜੋ ਲੋਕਾਂ ਦੇ ਹਾਲਾਤ ਦੇਖਦੇ ਹਾਂ ਜਦ ਹੜ੍ਹਾਂ ਨਾਲ ਪ੍ਰਭਾਵਿਤ ਜਿਸ ਤਰ੍ਹਾਂ ਅੱਧੇ ਪੰਜਾਬ ਹੋਇਆ ਪਿਆ, ਤੇ ਮੈਂ ਸਮਝਦਾ ਕਿਤੇ ਨਾ ਕਿਤੇ ਸਰਕਾਰਾਂ ਦੀ ਵੀ ਅਣਗਹਿਲੀ ਹੈ। ਚਲੋ, ਕੁਦਰਤ ਦੀ ਕਰੋਪੀ ਤਾਂ ਹੈ ਹੀ ਹੈ, ਪਰ ਸਰਕਾਰਾਂ ਦੀ ਵੀ ਬਹੁਤ ਵੱਡੀ ਅਣਗਹਿਲੀ ਹੈ। ਜਿਹੜੇ ਪਿੱਛੇ ਅਸੀਂ ਜਿਹੜਾ ਹੈ ਪਰ ਉਹ ਗੱਲ ਵੀ ਲਿਆਂਦੀ ਸੀ ਲੋਕਾਂ ਦੇ ਵਿੱਚ ਕਿ ਜਿਹੜੇ ਡਰੇਨਾਂ ਦੇ ਸਫਾਈ ਦੇ ਟੈਂਡਰ ਸੀ, ਉਹ ਟੈਂਡਰ ਅਲਾਟ ਕਰਨ ਤੋਂ ਬਾਅਦ ਸਫਾਈ ਨਹੀਂ ਕੀਤੀ ਗਈ, ਉਹ ਪੈਸੇ ਐਂ ਖਾ ਗਏ ਸਾਰੇ ਦੇ ਸਾਰੇ। ਤੇ ਉਹ ਸਾਰਾ ਜਿਹੜਾ ਉਹਦੇ ਨਾਲ ਕੀ ਹੋਇਆ, ਡਰੇਨਾਂ ਸਾਫ਼ ਨਾ ਹੋਣ ਕਰਕੇ ਪਾਣੀ ਖੇਤਾਂ 'ਚ ਵੜ ਗਿਆ ਤੇ ਕਈ ਪਿੰਡਾਂ ਦੇ ਵਿੱਚ ਜਿਹੜਾ ਇਸ ਇਲਾਕੇ ਸਾਡੇ 'ਚ ਬੜਾ ਨੁਕਸਾਨ ਹੋਇਆ ਡਰੇਨਾਂ ਦੀ ਸਮੇਂ ਸਿਰ ਸਫਾਈ ਨਾ ਕਰਨ ਦਾ। ਤੇ ਉਲਟਾ ਉਹਨਾਂ ਦੇ ਟੈਂਡਰ ਵੀ ਆਲਰੇਡੀ ਲੱਗੇ ਹੋਏ ਨੇ। ਇਸੇ ਤਰ੍ਹਾਂ ਜਿਹੜੇ ਨਹਿਰਾਂ ਦੇ ਬੰਨ੍ਹ ਨਹੀਂ ਪੱਕੇ ਕੀਤੇ ਗਏ, ਮਜ਼ਬੂਤ ਨਹੀਂ ਕੀਤੇ ਗਏ, ਜਿਹੜੇ ਕੁਝ ਸਾਲਾਂ ਬਾਅਦ ਕਰਨੇ ਬਣਦੇ ਆ। ਇਸ ਲਈ ਇਹ ਸਾਰੀਆਂ ਚੀਜ਼ਾਂ ਦਾ ਫਲਸਰੂਪ ਇਹ ਹੋਇਆ ਕਿ ਜਿੰਨਾ ਨੁਕਸਾਨ ਹੋਣਾ ਚਾਹੀਦਾ ਸੀ, ਉਹਦੇ ਨਾਲੋਂ ਕਿਤੇ ਵੱਧ ਨੁਕਸਾਨ ਜਿਹੜਾ ਲੋਕਾਂ ਨੂੰ ਝੱਲਣਾ ਪਿਆ। ਤੇ ਮੈਂ ਤਾਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਨੇ ਇੰਨਾ ਵੱਡਾ ਭਾਈਚਾਰਕ ਸਾਂਝ ਦਿਖਾਈ ਹੈ ਕਿ ਦੂਰੋਂ ਦੂਰੋਂ ਲੋਕ ਰਸਦ ਤੇ ਹੋਰ ਸਮਾਨ ਜਿਹੜਾ ਲੈ ਕੇ ਜਾ ਰਹੇ ਨੇ ਹੜ੍ਹ ਪੀੜਤ ਲੋਕਾਂ ਨੂੰ। ਤੇ ਮੈਂ ਇਹ ਜਿੱਥੇ ਧੰਨਵਾਦ ਕਰਦਾ, ਉੱਥੇ ਬੇਨਤੀ ਕਰਦਾ ਵੀ ਇਹ ਸਿਰਫ ਹੜ੍ਹਾਂ ਦੇ ਪਾਣੀ ਉਤਰਨ ਤੱਕ ਨਹੀਂ, ਮੈਂ ਸਮਝਦਾ ਉਦੋਂ ਬਾਅਦ ਵੱਧ ਲੋੜ ਪਏਗੀ ਜਦ ਲੋਕ ਆਪਦੇ ਘਰਾਂ ਨੂੰ ਮੁੜਨਗੇ। ਘਰ ਜਿਹੜੇ ਤਹਿਸ ਨਹਿਸ ਹੋ ਗਏ, ਲੋਕਾਂ ਦਾ ਪਿੱਛੇ ਬਹੁਤ ਜਾਨੀ ਮਾਲੀ ਨੁਕਸਾਨ ਹੋਇਆ, ਉਹਦੀ ਭਰਪਾਈ ਲਈ ਵੀ ਮੈਂ ਸਮਝਦਾ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਤੇ ਸਰਕਾਰਾਂ ਤੋਂ ਸਾਨੂੰ ਬਹੁਤ ਵੱਡੀ ਕੋਈ ਆਸ ਨਹੀਂ ਹੈ, ਕਿਉਂਕਿ ਹੁਣ ਤੱਕ ਇਹਨੂੰ ਨੈਸ਼ਨਲ ਕਲੈਮਿਟੀ ਨਹੀਂ ਐਲਾਨਿਆ ਕੇਂਦਰ ਸਰਕਾਰ ਨੇ ਵੀ ਤੇ ਪੰਜਾਬ ਸਰਕਾਰ ਨੇ ਵੀ ਆਪਦੇ ਵੱਲੋਂ ਹਜੇ ਤੱਕ ਕੁਝ ਨਹੀਂ ਕੀਤਾ। ਜੋ ਕੀਤਾ ਪੰਜਾਬ ਦੇ ਲੋਕਾਂ ਨੇ ਕੀਤਾ ਹੈਗਾ।
ਢੀਂਡਸਾ ਸਾਹਿਬ, ਮੁੱਖ ਮੰਤਰੀ ਕਹਿੰਦੇ ਕਿ ਮੈਂ ਕੇਂਦਰ ਤੋਂ ਕਿਉਂ ਪੈਸੇ ਮੰਗਣ ਜਾਵਾਂ, ਮੇਰੇ ਕੋਲ ਤਾਂ ਪਹਿਲਾਂ ਹੀ ਬਹੁਤ ਪੈਸੇ ਪਏ। ਹਾਲਾਂਕਿ ਉਹ 'ਚ ਬਹੁਤ ਟੈਕਨੈਲਿਟੀਜ਼ ਨੇਗੀਆਂ ਜੇ ਉਹ ਪੈਸਾ ਵਰਤਣਾ ਵੀ ਹੈ। ਤੁਹਾਨੂੰ ਕੀ ਲੱਗਦਾ ਕਿ ਇਹ ਐਟੀਟਿਊਡ ਪੰਜਾਬ ਦੇ ਲਈ ਕਿੰਨਾ ਕੁ ਸਹੀ ਹੈ?
ਉਹ ਇਕੱਲਾ ਇੱਕ ਤਾਂ ਹੁੰਦਾ ਹੈ ਜਿਹੜਾ ਡਿਜ਼ਾਸਟਰ ਰਿਲੀਫ ਫੰਡ, ਇਹ ਸਿਰਫ ਡਿਜ਼ਾਸਟਰ ਰਿਲੀਫ ਫੰਡ ਤੱਕ ਸੀਮਿਤ ਨਹੀਂ ਹੈ ਗੱਲ। ਹਾਂ, ਉਹਦੇ ਆਪਦੇ ਮਾਪਦੰਡ ਹੁੰਦੇ ਨੇ, ਉਹਦੇ ਵਿੱਚ 2/3 ਪੈਸਾ ਕੇਂਦਰ ਸਰਕਾਰ ਨੇ ਪਾਉਣਾ ਹੁੰਦਾ ਤੇ 1/3 ਪੰਜਾਬ ਸਰਕਾਰ ਦਾ ਜਾਂ ਸੂਬੇ ਦੀ ਸਰਕਾਰ ਨੇ ਪਾਉਣਾ ਹੁੰਦਾ। ਪਰ ਇਸ ਤੋਂ ਵੱਧ ਜਿਹੜਾ ਹੈ ਹੋਰ ਬਹੁਤ ਮੁਆਵਜ਼ੇ ਨੇ, ਬਹੁਤ ਕੁਝ ਸਰਕਾਰ ਤੋਂ ਚੇਂਜਸ ਕਰਨ ਦੀ ਮੰਗ ਹੈ। ਜੇ ਡਿਜ਼ਾਸਟਰ ਰਿਲੀਫ ਫੰਡ ਮੁਤਾਬਕ ਹੀ ਪੈਸੇ ਦੇਣ ਲੱਗ ਪਏ ਤਾਂ ਫਿਰ ਕਿਸਾਨਾਂ ਦੀ ਭਰਪਾਈ ਕਿੱਥੋਂ ਹੋਊਗੀ? ਉਹ ਤਾਂ ਕੁੱਲ ਹੀ 16,000 ਰੁਪਈਆ ਮਿਲਣਾ ਕਿਸਾਨ ਨੂੰ ਪੂਰੀ ਫਸਲ ਦੇ ਨੁਕਸਾਨ ਦਾ, ਤੇ 16,000 ਰੁਪਏ ਨਾਲ ਤਾਂ ਕੁਝ ਵੀ ਨਹੀਂ ਬਣਨਾ। ਜੇ ਆਪਾਂ ਦੇਖੀਏ ਜਿੰਨਾ ਪੂਰੀ ਇੱਕ ਫਸਲ ਖਤਮ ਹੋ ਗਈ ਨਾ ਹੁਣ ਦੁਬਾਰੇ ਹੋ ਸਕਦੀ ਆ ਉਹ, ਕਿਉਂਕਿ ਸਮਾਂ ਇੰਨਾ ਹੋ ਗਿਆ। ਸੋ ਉਹਦੀ ਭਰਪਾਈ ਕਿਸਾਨ ਦੀ ਤਾਂ ਜਿੰਨਾ ਮੁਆਵਜ਼ਾ ਉਹਦੇ ਨਾਲ ਨਹੀਂ ਹੋਣੀ। ਸਰਕਾਰ ਨੂੰ, ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਨੂੰ ਇੱਕ ਸਪੈਸ਼ਲ ਪੈਕੇਜ ਲੈਣਾ ਮੰਗਣਾ ਚਾਹੀਦਾ over and above disaster relief fund. ਕੁਛ ਨਾ ਕੁਛ ਉਹਦੇ ਵਾਸਤੇ ਕੇਂਦਰ ਸਰਕਾਰ ਵੀ ਆਪਦੀਆਂ ਜਿਹੜੀਆਂ ਸ਼ਰਤਾਂ ਨੇ ਉਹਨਾਂ ਨੂੰ ਜਿਹੜਾ ਹੈ ਸੌਖੀਆਂ ਕਰੇ ਤੇ ਪੰਜਾਬ ਸਰਕਾਰ ਵੀ ਜਿਹੜਾ ਹੈ ਉਹਦੇ ਵਾਸਤੇ ਜ਼ੋਰ ਲਾਵੇ। ਤੇ ਇਹ ਇੱਥੇ ਮੈਂ ਸਮਝਦਾ ਸਾਨੂੰ ਆਪਦੀ ਈਗੋ ਨਹੀਂ ਰੱਖਣੀ ਚਾਹੀਦੀ। ਜਿੱਥੇ ਈਗੋ ਲੋਕਾਂ ਵਾਸਤੇ ਤਾਂ ਸਾਨੂੰ ਹਰ ਪੱਧਰ ਤੱਕ ਜਾਣਾ ਚਾਹੀਦਾ। ਜੇ ਤੁਸੀਂ ਮੋਦੀ ਨਾਲ ਆਪਦੀ ਈਗੋ ਰੱਖਣੀ ਆ ਰੱਖੋ, ਪਰ ਹੁਣ ਪੰਜਾਬ ਦੇ ਲੋਕਾਂ ਦਾ ਮਸਲਾ ਹੈ, ਹੁਣ ਉਹਨਾਂ ਵਾਸਤੇ ਤਾਂ ਸਾਰਾ ਕੁਝ ਸਰਕਾਰ ਨੂੰ ਕਰਨਾ ਚਾਹੀਦਾ। ਸੋ ਇਹ ਗੱਲਾਂ ਨਾਲ ਜੇ ਜਿਹੀ ਜਿਹੀ ਉਹ ਸੋਚ ਰੱਖ ਰਹੇ ਨੇ ਭਗਵੰਤ ਮਾਨ, ਇਹਦੇ ਨਾਲ ਨੁਕਸਾਨ ਹੋਏਗਾ ਪੰਜਾਬ ਦਾ।
ਤੁਸੀਂ ਜਿਵੇਂ ਡਰੇਨਾਂ ਦੀ ਸਫਾਈ ਦੀ ਗੱਲ ਕਰੀ, ਪਹਿਲਾਂ ਵੀ ਇਹ ਤੁਹਾਡਾ ਬਿਆਨ ਜਿਹੜਾ ਆਇਆ ਢੀਂਡਸਾ ਸਾਹਿਬ ਕਿ ਡਰੇਨਾਂ ਦਾ ਪੈਸਾ ਜਿਹੜਾ ਸਫਾਈ ਲਈ ਆਇਆ ਸੀ ਉਹ ਗਿਆ ਕਿੱਥੇ? ਵੱਡਾ ਪ੍ਰਸ਼ਨ ਤਾਂ ਫਿਰ ਇਹ ਉੱਠਦਾ ਕਿ ਉਹ ਗਿਆ ਕਿੱਥੇ ਤੇ ਇਹਦੇ ਲਈ ਜ਼ਿੰਮੇਵਾਰ ਕੌਣ ਹੈ?
ਦੇਖੋ, ਸਰਕਾਰ ਜ਼ਿੰਮੇਵਾਰ ਹੈ ਤੇ ਇਹ ਗਿਆ, ਇਹਦੀ ਪੜਤਾਲ ਹੋਣੀ ਚਾਹੀਦੀ ਹੈ ਵੀ ਗਿਆ ਕਿੱਥੇ ਉਹ, ਕਿਉਂ ਜਿਹੜਾ ਡਰੇਨਾਂ ਸਾਫ਼ ਨਹੀਂ ਹੋਈਆਂ ਤੇ ਉਹਦੇ ਕਰਕੇ ਜਿਹੜਾ ਨੁਕਸਾਨ ਹੈ। ਮੈਂ ਸਮਝਦਾ ਜਿਹੜੇ ਜਿਨ੍ਹਾਂ ਦੀ ਅਣਗਹਿਲੀ ਕਰਕੇ ਹੋਇਆ ਇਹ ਜਾਂ ਜਿਨ੍ਹਾਂ ਨੇ ਘਪਲੇ ਕੀਤੇ ਨੇ, ਇਹ ਸਾਰਾ ਖਰਚਾ ਉਹਨਾਂ 'ਤੇ ਪਾਉਣਾ ਚਾਹੀਦਾ। ਜਿੰਨਾ ਵੀ ਮੁਆਵਜ਼ਾ ਅੱਜ ਦੇਣਾ ਪਊਗਾ ਉਹ ਉਹਨਾਂ ਨੂੰ ਦੇਣਾ ਚਾਹੀਦਾ ਹੈਗਾ। ਇਹਦੇ ਵਿੱਚ ਬੜਾ ਸਪਸ਼ਟ ਹੈ ਕਿ ਜਿਹੜੇ ਸਾਡੇ ਲੋਕਲ ਮੰਤਰੀ ਨੇ ਬਰਿੰਦਰ ਕੁਮਾਰ ਗੋਇਲ, ਉਹਨਾਂ ਦੇ ਬੜੇ ਚਹੇਤੇ ਨੇ, ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਨੂੰ ਤਾਂ ਠੇਕੇ ਦਿੱਤੇ ਹੋਏ ਨੇ। ਇਹ ਤਾਂ ਆਪਦਾ ਕੁਨਬੇ ਪਾਲ ਰਹੇ ਨੇ, ਇਹਨਾਂ ਨੇ ਪੰਜਾਬ ਦੇ ਜਾਂ ਪੰਜਾਬ ਦੇ ਲੋਕਾਂ ਦੀ ਇਹਨੂੰ ਕੋਈ ਚਿੰਤਾ ਨਹੀਂ।
ਢੀਂਡਸਾ ਸਾਹਿਬ, ਬੀਕੇ ਗੋਇਲ ਹੋਰਾਂ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ ਕਿ ਸਾਰਾ ਕੁਝ ਸੈਟਲ ਕਰ ਲਿਆ ਗਿਆ, ਪਾਣੀ ਇੱਕਦਮ ਹੁਣ ਮਤਲਬ ਹੀ ਨਹੀਂ ਹੈਗਾ ਕਿ ਪਿਛਲੀਆਂ ਸਰਕਾਰਾਂ ਵਾਂਗੂ ਨਹੀਂ, ਇਸ ਵਾਰ ਅਸੀਂ ਫਲੱਡ ਕੰਟਰੋਲ ਬਹੁਤ ਵੱਡੇ ਪੱਧਰ 'ਤੇ ਕਰਾਂਗੇ। ਪਰ ਉਹਨਾਂ ਦੇ ਆਪਣੇ ਹਲਕੇ 'ਚ, ਤੁਹਾਡਾ ਵੀ ਹਲਕਾ ਹੋ ਰਿਹਾ, ਉਹਨਾਂ ਦੇ ਆਪਣੇ ਹਲਕੇ 'ਚ ਹੀ ਲਗਭਗ 2 ਤੋਂ 3 ਥਾਵੇਂ ਨਾਲੇ ਹੀ ਬਰੀਚ ਕਰ ਗਏ, ਹਾਲੇ ਤੱਕ ਘੱਗਰ ਦਾ ਜਿਹੜਾ ਸਮਾਂ ਆਉਣ ਵਾਲਾ ਪਿਆ। ਕੀ ਲੱਗਦਾ ਕਿ ਇਹ ਸਿਰਫ ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਦਾ ਸੌਦਾ ਸੀਗਾ ਵਰਿੰਦਰ ਕੁਮਾਰ ਗੋਇਲ ਉਹਨਾਂ ਦਾ ਵਿਧਾਨ ਸਭਾ ਦੇ ਵਿੱਚ ਤੇ ਵਿਧਾਨ ਸਭਾ ਨੂੰ ਗੁੰਮਰਾਹ ਕਰਨਾ ਸੀ?
ਦੇਖੋ, ਸਾਰੀਆਂ ਗੱਲਾਂ ਸਾਹਮਣੇ ਆ ਗਈਆਂ ਹੁਣ ਤਾਂ ਕੋਈ ਲੁਕਿਆ ਰਹੀ ਨਹੀਂ। ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਨੇ, ਜੇ ਉਹ ਕਹਿੰਦੇ ਅਸੀਂ ਫਲੱਡ ਕੰਟਰੋਲ ਮੈਜਰ ਸਾਰੇ ਲੈ ਰਹੇ ਨੇ, ਲੈ ਲਏ ਨੇ, ਤਾਂ ਫਿਰ ਅੱਜ ਇਹ ਹਾਲਾਤ ਦੇਖੋ, 99 ਤੋਂ ਬਾਅਦ ਅੱਜ ਤੁਸੀਂ ਹਿਸਾਬ ਲਾ ਲਓ ਵੀ 36 ਸਾਲ ਬਾਅਦ ਇੰਨੇ ਮਾੜੇ ਜਿਹੜੇ ਹਾਲਾਤ ਪੰਜਾਬ ਦੇ ਵਿੱਚ ਫਲੱਡਾਂ ਦੇ ਬਣੇ ਨੇ। ਜਿਹੜੀ ਸਰਕਾਰ ਦਾਅਵੇ ਕਰ ਰਹੀ ਸੀ, ਅੱਜ ਉਹੀ ਸਰਕਾਰ ਨੇ ਪੰਜਾਬ ਡੋਬ ਕੇ ਰੱਖਤਾ। ਤੇ ਫਿਰ ਉਹਨਾਂ ਦੇ ਮਤਲਬ ਇਹ ਹੀ ਹੈ ਨਾ ਵੀ ਇਹ ਤਾਂ ਸਾਰੀਆਂ ਗੱਲਾਂ ਆਮ ਆਦਮੀ ਪਾਰਟੀ ਦੇ ਹੁਣ ਤੱਕ ਦੇ ਸਾਰੇ ਬਿਆਨ ਜੋ ਵੀ ਉਹਨਾਂ ਨੇ ਕਲੇਮ ਕੀਤੇ ਨੇ, ਸਾਰੇ ਝੂਠੇ ਸਾਬਤ ਹੋਏ ਨੇ। ਇੱਕ ਵੀ ਦੱਸ ਦੇਣ ਵੀ ਉਹਨਾਂ ਨੇ ਵਾਅਦੇ ਕੀਤੇ ਸੀ ਜਿਹੜੇ ਪੂਰੇ ਕੀਤੇ। ਮਤਲਬ ਸਿਰਫ ਗੱਲਾਂ ਕਰਨ ਵਾਲੀ ਸਰਕਾਰ ਹੈ, ਝੂਠੇ ਵਾਅਦੇ ਤੇ ਨਾਅਰੇ ਦੇਣ ਵਾਲੀ ਸਰਕਾਰ ਹੈ। ਇਸ ਤੋਂ ਬਾਅਦ ਇਹਨਾਂ ਦੇ ਪੱਲੇ ਕੁਝ ਨਹੀਂ।
ਹੁਣ ਦੇਖੋ ਢੀਂਡਸਾ ਸਾਹਿਬ, ਤੁਹਾਡਾ ਹਲਕਾ ਵੀ ਲੱਗਦਾ, ਘੱਗਰ ਆਪਣੇ ਲਗਭਗ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਹੈ, ਕਦੇ ਅੱਪ ਜਾਂਦਾ, ਕਦੇ ਡਾਊਨ ਜਾਂਦਾ। ਕੀ ਲੱਗਦਾ ਕਿ ਤੁਹਾਨੂੰ ਹੁਣ ਕੀ ਮੇਜ਼ਰਮੈਂਟ ਕੀ ਲੈ ਸਕਦੀ ਹੈ ਸਰਕਾਰ, ਕਿਉਂਕਿ ਘੱਗਰ ਵੀ ਇੱਕ ਚਾਰੇ ਪਾਸਿਓਂ ਪੰਜਾਬ ਫਿਰ ਤਾਂ ਹੜ੍ਹ ਦੀ ਮਾਰ ਦੇ ਹੇਠ ਹੋਊਗਾ?
ਦੇਖੋ, ਅਸੀਂ ਤਾਂ ਉਸ ਅਕਾਲ ਪੁਰਖ ਦੇ ਅੱਗੇ ਹੀ ਅਰਦਾਸ ਕਰ ਸਕਦੇ ਹਾਂ ਵੀ ਇਹ ਜਿਹੜਾ ਨੁਕਸਾਨ ਨਾ ਹੋਵੇ, ਘੱਗਰ ਜਿਹੜੀ ਕਿਸੇ ਪਾਸੋਂ ਕੋਈ ਘੱਗਰ ਕਰਕੇ ਨੁਕਸਾਨ ਨਾ ਹੋਵੇ, ਟੁੱਟੇ ਨਾ, ਤੇ ਇਹ ਜਿਹੜੇ ਅਗਲਾ 4-5 ਦਿਨ ਨੇ ਸੁੱਖ ਸ਼ਾਂਤ ਨਾਲ ਲੰਘ ਜਾਣ। ਇਹਨਾਂ ਨੇ ਤਾਂ ਕੁਝ ਕਰਨਾ ਨਹੀਂ, ਨਾ ਹੀ ਇਹ ਕੁਝ ਹੁਣ ਇਸ ਸਟੇਜ ਤੇ ਕਰ ਸਕਦੇ ਨੇ। ਇਹ ਤਾਂ ਪਰਮਾਤਮਾ ਹੀ ਜਿਹੜਾ ਲੋਕਾਂ ਦੀ ਬਾਂਹ ਫੜੂਗਾ ਤਾਂ ਹੀ ਜਿਹੜਾ ਹੈ ਘੱਗਰ ਤੋਂ ਬਚਾਅ ਹੋ ਸਕਦਾ, ਨਹੀਂ ਇਹਨਾਂ ਦੀ ਤਾਂ ਨਲਾਇਕੀ ਲੋਕ ਸਾਰੇ ਦੁਨੀਆ ਦੇ ਸਾਹਮਣੇ ਹੀ ਹੈ।
ਇਹ ਨਲਾਇਕੀ ਦਾ ਕਾਰਨ ਕੀ ਖਿੱਚੋਤਾਣ ਵੀ ਹੈ ਜਿਹੜੀ ਦਿੱਲੀ ਵਰਸਸ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਦੇ ਕਿਉਂਕਿ ਹਰਮੀਤ ਸਿੰਘ ਪਠਾਨ ਮਾਜਰਾ ਇਸ ਮਾਮਲੇ 'ਚ ਖੁੱਲ੍ਹ ਕੇ ਬੋਲੇ, ਹਾਲਾਂਕਿ ਉਹਨਾਂ ਨੇ ਕ੍ਰਿਸ਼ਨ ਕੁਮਾਰ ਨੂੰ ਵੀ ਨਿਸ਼ਾਨੇ ਤੇ ਲਿਆ। ਇਹ ਇਸ ਐਪੀਸੋਡ ਨੂੰ ਕਿਸ ਨਜ਼ਰ ਨਾਲ ਦੇਖਦੇ?
ਦੇਖੋ, ਜਿੱਥੋਂ ਤੱਕ ਤਾਂ ਕ੍ਰਿਸ਼ਨ ਕੁਮਾਰ ਦੀ ਗੱਲ ਕਰਦੇ, ਮੇਰੇ ਨਾਲ ਉਹਨਾਂ ਨੇ ਕੰਮ ਕੀਤਾ ਤੇ ਮੈਂ ਗੱਲ ਕਹਿ ਸਕਦਾ ਦਾਅਵੇ ਨਾਲ ਵੀ ਬੜੇ ਹੀ ਇਮਾਨਦਾਰ, ਮਿਹਨਤੀ ਤੇ ਐਫੀਸ਼ੀਐਂਟ ਆਫੀਸਰ ਨੇ। ਉਹ ਜਿਹੇ ਬੜੇ ਥੋੜ੍ਹੇ ਅਫਸਰ ਨੇ ਅੱਜ ਦੇ ਯੁੱਗ 'ਚ ਜਿਹੜੇ ਉਹਨਾਂ ਵਰਗੇ ਸਮਰਪਿਤ ਨੇ। ਸੋ ਉਹਨਾਂ ਬਾਰੇ ਕੋਈ ਐਸੇ ਬਿਆਨ ਮੇਰਾ ਤਾਂ ਵਿਸ਼ਵਾਸ ਨਹੀਂ ਹੁੰਦਾ, ਨਾ ਹੀ ਮੈਂ ਉਹਨਾਂ ਨੂੰ ਮੰਨ ਸਕਦਾ। ਹਾਂ, ਸਰਕਾਰ ਦੀ ਸਮੇਂ ਸਿਰ ਜਿਹੜਾ ਅਫਸਰਸ਼ਾਹੀ ਹੈ, ਜਿਹੜੇ ਥੱਲੇ ਵਾਲੇ ਮੁਲਾਜ਼ਮ ਨੇ, ਕਿਉਂਕਿ ਗੱਲ ਤਾਂ ਥੱਲੋਂ ਜੇਈ ਤੋਂ ਲੈ ਕੇ ਮੰਤਰੀ ਤੱਕ, ਮੁੱਖ ਮੰਤਰੀ ਤੱਕ ਸਾਰਿਆਂ ਨੇ ਕੜੀ ਵਜੋਂ ਕੰਮ ਕਰਨਾ, ਇੱਕ ਬੰਦਾ ਤਾਂ ਕੁਝ ਕਰ ਨਹੀਂ ਸਕਦਾ। ਜਦ ਸਾਰਾ ਢਾਂਚਾ ਹੀ ਖਰਾਬ ਹੋ ਜੇ ਤਾਂ ਫਿਰ ਕੀ ਤੁਸੀਂ ਇੱਕ ਅਫਸਰ ਤੇ ਜਿਹੜਾ ਹੈ ਤੁਸੀਂ ਦੋਸ਼ ਲਾ ਕੇ ਕਿਵੇਂ ਆਪਦਾ ਖਹਿੜਾ ਛੁਡਾਉਣਾ ਚਾਹੁੰਦੇ ਆ? ਇਹਦਾ ਮਤਲਬ ਨਾ ਸਰਕਾਰ ਜਿਹੜਾ ਆਪਦੀਆਂ ਸਾਰੀਆਂ ਨਲਾਇਕੀਆਂ, ਨਾਕਾਮੀਆਂ ਇੱਕ ਬੰਦੇ ਤੇ ਪਾ ਕੇ ਆਪਦਾ ਖਹਿੜਾ ਛੁਡਾਉਣਾ ਚਾਹੁੰਦੀ ਹੈ, ਪਰ ਉਹ ਵੀ ਉਸ ਬੰਦੇ ਤੇ ਜਿਹਨੇ ਐਕਚੁਅਲੀ ਮਿਹਨਤ ਕੀਤੀ ਹੈ, ਜਿਹੜੀ ਆਹ ਸਾਰਾ ਕੁਝ ਜਿਹੜਾ ਨਹਿਰਾਂ ਦਾ ਕੰਮ ਜਾਂ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ ਕੰਮ ਜੋ ਹੁਣ ਤੱਕ ਮਿਹਨਤ ਕੀਤੀ ਉਹ ਕ੍ਰਿਸ਼ਨ ਕੁਮਾਰ ਨੇ ਕੀਤੀ ਹੈ। ਇਹਨਾਂ ਦੀ ਸਰਕਾਰ ਦਾ ਕੋਈ ਰੋਲ ਨਹੀਂ ਉਹਦੇ ਵਿੱਚ।
ਤੇ ਅੱਜ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਇਹ ਤਾਂ ਇਹਨਾਂ ਦੀ ਮੌਕਾ ਪ੍ਰਸਤੀ ਪਹਿਲਾਂ ਵੀ ਕਰਦੇ ਰਹੇ ਆ। ਅਫਸਰਾਂ ਨੂੰ ਤੁਸੀਂ ਦੇਖੋ ਕਿੰਨੇ ਅਫਸਰ ਇਹਨਾਂ ਨੇ ਸਸਪੈਂਡ ਕੀਤੇ, ਉਹਨਾਂ ਨੂੰ ਵਿਚਾਰਿਆਂ ਨੂੰ ਤੰਗ ਕਰਕੇ ਫਿਰ ਇਹ ਜਿਹੜਾ ਹੈ ਬਹਾਲ ਕਰ ਦਿੰਦੇ ਨੇ। ਇਹਨਾਂ ਦਾ ਮਕਸਦ ਹੈ ਵੀ ਡਰਾਇਆ ਜਾਵੇ ਅਫਸਰਾਂ ਨੂੰ, ਵੀ ਇੰਨੇ ਡਰਾ ਦਈਏ ਵੀ ਕੱਲ੍ਹ ਨੂੰ ਸਾਨੂੰ ਕਿਸੇ ਗੱਲ ਤੋਂ ਅਫਸਰ ਜਵਾਬ ਨਾ ਦੇਣ। ਇਹ ਆਮ ਆਦਮੀ ਪਾਰਟੀ ਦੀ, ਦਿੱਲੀ ਵਾਲਿਆਂ ਦੀ ਇਹਨਾਂ ਦੀ ਮਾਨਸਿਕਤਾ ਹੈ। ਇਹ ਪੰਜਾਬ ਵਾਲਿਆਂ ਦਾ ਨਾ ਤਾਂ ਦਰਦ ਸਮਝਦੇ ਨੇ, ਨਾ ਉਹਨਾਂ ਦੀ ਤਕਲੀਫ ਸਮਝਦੇ ਨੇ। ਉਹ ਤਾਂ ਇੱਕ ਧਾਰਵੀਆਂ ਵਾਂਗੂ ਆ ਕੇ ਪੰਜਾਬ ਤੇ ਰਾਜ ਕਰ ਰਹੇ।
ਜਿਹੜਾ ਹਰਮੀਤ ਪਠਾਨ ਮਾਜਰੇ ਵਾਲਾ ਐਪੀਸੋਡ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਕਿਉਂਕਿ
ਦੇਖੋ, ਉਹਨੇ ਕੁਝ ਗੱਲਾਂ ਚੰਗੀ ਸਹੀ ਕੀਤੀਆਂ। ਉਹਨੇ ਇਹ ਗੱਲ ਕਹੀ ਵੀ ਜਿਹੜੀ ਵੀ ਦਿੱਲੀ ਤੋਂ ਇਹ ਸਰਕਾਰ ਚੱਲ ਰਹੀ ਹੈ, ਸਾਡੇ ਤਾਂ ਮੰਤਰੀਆਂ ਕੋਲੇ ਚਪੜਾਸੀ ਵੀ ਨਹੀਂ ਬਦਲ ਸਕਦੇ। ਇਹ ਸਾਰੀ ਦੁਨੀਆ ਜਾਣਦੀ ਹੈ। ਚਲੋ ਇੱਕ ਬੰਦੇ ਨੇ ਤਾਂ ਹਿੰਮਤ ਕੀਤੀ ਦਿੱਲੀ ਦੇ ਇਹਨਾਂ ਦੇ ਜੋ ਕਬਜ਼ਾ ਕੀਤਾ ਦਿੱਲੀ ਵਾਲਿਆਂ ਨੇ, ਉਹਦੇ ਖਿਲਾਫ ਬੋਲਣ ਦੀ। ਵੈਸੇ ਤਾਂ ਇਹ ਕੰਮ ਮੁੱਖ ਮੰਤਰੀ ਨੂੰ ਕਰਨਾ ਚਾਹੀਦਾ ਸੀ ਉਹਨੂੰ, ਕਿਉਂਕਿ ਲੋਕਾਂ ਨੇ ਵੋਟ ਭਗਵੰਤ ਸਿੰਘ ਮਾਨ ਨੂੰ ਪਾਈ ਹੈ ਤੇ ਉਹਨੂੰ ਖੜਨਾ ਚਾਹੀਦਾ ਸੀ ਪੰਜਾਬ ਦੇ ਲੋਕਾਂ ਵਾਸਤੇ। ਉਹਨੂੰ ਇਹ ਖੜਨਾ ਚਾਹੀਦਾ ਸੀ ਵੀ ਮੈਂ ਲੋਕਾਂ ਨੇ ਚੁਣਿਆ ਤਾਂ ਮੈਂ ਜਵਾਬਦੇਹ ਆ ਵੀ ਮੈਂ ਫੈਸਲੇ ਲਊਂਗਾ। ਪਰ ਉਹਨੇ ਸਾਰਾ ਕੁਝ ਦਿੱਲੀ ਵਾਲਿਆਂ ਤੇ ਛੱਡਤਾ। ਤੇ ਇਸ ਗੱਲ ਦੀ ਮੈਂ ਪਠਾਨ ਮਾਜਰੇ ਦੀ ਸਰਾਹਨਾ ਕਰਦਾ ਵੀ ਉਹਨੇ ਹਿੰਮਤ ਕੀਤੀ ਤੇ ਬੋਲਿਆ। ਬਾਕੀ ਜਿਹੜੀ ਉਹਨਾਂ ਨੇ ਕ੍ਰਿਸ਼ਨ ਕੁਮਾਰ ਵਾਲੀ ਗੱਲ ਕੀਤੀ ਹੈ, ਮੈਂ ਇਸ ਗੱਲ ਤੇ ਨਹੀਂ ਸਹਿਮਤ ਉਹਨਾਂ ਨਾਲ।
ਅਕਾਲੀ ਦਲ ਕੀ ਕੀ ਕਰ ਰਿਹਾ ਹੈ? ਦੇਖੋ, ਹੜ੍ਹ ਤਾਂ ਲਗਭਗ ਸਾਰੀਆਂ ਪਾਰਟੀਆਂ ਵੀ ਗਰਾਊਂਡ ਤੇ ਨੇ। ਅਕਾਲੀ ਦਲ ਦੇ ਵੱਲੋਂ ਕੀ
ਦੇਖੋ, ਇਹਦੇ ਵਿੱਚ ਹੈ ਵੀ ਅਸੀਂ ਪਹਿਲੀ ਗੱਲ ਤਾਂ ਸਾਡੇ ਆਲਰੇਡੀ ਲੀਡਰ ਸਾਹਿਬਾਨ, ਗਿਆਨੀ ਜੀ, ਹੋਰ ਸਾਰੇ ਉਹ ਹੜ੍ਹ ਪ੍ਰਭਾਵਿਤ ਏਰੀਆ 'ਚ ਜਿਹੜੇ ਗਏ ਨੇ, ਅਸੀਂ ਵੀ ਆਪਦੇ ਆਪਦੇ ਏਰੀਏ 'ਚ ਜਿੱਥੇ ਸਾਡੇ ਹੜ੍ਹ ਪ੍ਰਭਾਵਿਤ ਆ ਉੱਥੇ ਕੰਮ ਕਰ ਰਹੇ ਹਾਂ ਤੇ ਜੋ ਵੀ ਮਾਲੀ ਮਦਦ ਹੈ ਆਪਦੇ ਵੱਲੋਂ ਜਿੰਨੀ ਸਾਡੀ ਸਮਰੱਥਾ ਹੈ ਉਹਦੇ ਮੁਤਾਬਕ ਅਸੀਂ ਸਾਰੇ ਕਰਾਂਗੇ। ਇਹ ਸਾਡੀ ਡਿਊਟੀ ਹੈ। ਇਹ ਕੋਈ ਸਿਰਫ ਇਲੈਕਸ਼ਨ ਵਾਸਤੇ ਨਹੀਂ, ਮੈਂ ਸਮਝਦਾ ਜਿੰਨਾ ਪੰਜਾਬ ਦੇ ਲੋਕਾਂ ਕਰਕੇ ਅਸੀਂ ਜੋ ਕੁਛ ਹਾਂ ਤੇ ਉਹਨਾਂ ਦੀ ਇਸ ਔਖੀ ਘੜੀ 'ਚ ਸਹਾਇਤਾ ਕਰਨੀ ਇਕੱਲੀ ਸਾਡੀ ਨਹੀਂ, ਮੈਂ ਸਮਝਦਾ ਸਾਰੇ ਪੰਜਾਬ ਜਦ ਕਰ ਰਿਹਾ, ਅਸੀਂ ਆਪਦੀ ਗੱਲ ਨੂੰ ਕਹੀਏ, ਇਹ ਤਾਂ ਸਾਡੀ ਡਿਊਟੀ ਹੈ। ਸਾਡਾ ਕੋਈ ਅਹਿਸਾਨ ਨਹੀਂ, ਸਾਡੀ ਕੋਈ ਦੇਣ ਨਹੀਂ, ਜੋ ਵੀ ਹੈ। ਅਸੀਂ ਬਾਅਦ 'ਚ ਵੀ ਅਸੀਂ ਅੱਜ ਗੱਲ ਕਰ ਰਹੇ ਸੀ ਵੀ ਹੁਣ ਜਦ ਪਾਣੀ ਉਤਰ ਗਿਆ ਉਦੋਂ ਬਾਅਦ ਜ਼ਿਆਦਾ ਲੋੜ ਪੈਣੀ ਹੈ। ਹੁਣ ਤਾਂ ਰਾਸ਼ਨ ਵੀ ਉੱਥੇ ਅੰਤਾਂ ਦਾ ਹੈ, ਹਰ ਚੀਜ਼ ਉੱਥੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਬਹੁਤ ਸੰਗਤ ਲਿਜਾ ਰਹੀ ਹੈ। ਪਰ ਜਦ ਪਾਣੀ ਲੋਕ ਆਪਦੇ ਘਰਾਂ ਨੂੰ ਮੁੜਨਗੇ, ਉੱਥੇ ਕਿਸੇ ਦਾ ਘਰ ਢਹਿ ਗਿਆ, ਕਿਸੇ ਦੇ ਜ਼ਮੀਨਾਂ ਟੋਟਲੀ ਉੱਥੇ ਬਰਬਾਦ ਹੋ ਗਈਆਂ, ਉੱਥੇ ਉਹਨੂੰ ਵਾਹੁਣ ਦੀ ਲੋੜ ਪੈਣੀ ਹੈ, ਡੀਜ਼ਲ ਦੀ ਲੋੜ ਪੈਣੀ ਹੈ, ਘਰਾਂ ਨੂੰ ਮੁਰੰਮਤ ਕਰਨ ਦੀ, ਨਵੇਂ ਘਰ ਬਣਾਉਣ ਦੀ ਲੋੜ ਪੈਣੀ ਹੈ। ਉਦੋਂ ਵੀ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਨਾਲ ਖੜ੍ਹਨਾ ਚਾਹੀਦਾ। ਸਾਨੂੰ ਸਿਰਫ ਸਰਕਾਰ 'ਤੇ ਨਹੀਂ ਛੱਡਣਾ ਚਾਹੀਦਾ। ਤੇ ਇਸ ਵਾਸਤੇ ਅਸੀਂ ਇੱਕ ਫੈਸਲਾ ਕੀਤਾ ਸਾਡੇ ਪਰਿਵਾਰ ਵੱਲੋਂ ਵੀ ਢੀਂਡਸਾ ਸਾਹਿਬ ਦੀ ਯਾਦ ਦੇ ਵਿੱਚ ਅਸੀਂ ਜਿਹੜਾ 7 ਗਰੀਬ ਪਰਿਵਾਰਾਂ ਦੇ ਘਰਾਂ ਨੂੰ ਬਣਾਵਾਂਗੇ ਜਿਹੜੇ ਪ੍ਰਭਾਵਿਤ ਏਰੀਏ ਨੇ, ਕਿਉਂਕਿ ਸਾਡੇ ਏਰੀਏ 'ਚ ਤਾਂ ਕੋਈ ਜ਼ਿਆਦਾ ਐਡਾ ਪ੍ਰਭਾਵਿਤ ਨਹੀਂ, ਪਰ ਜਿਹੜੇ ਮਾਝੇ ਦੁਆਬੇ 'ਚ ਜਿੱਥੇ ਜ਼ਿਆਦਾ ਨੁਕਸਾਨ ਹੋਇਆ ਉੱਥੇ ਢੀਂਡਸਾ ਸਾਹਿਬ ਦੀ ਯਾਦ 'ਚ ਜੋ ਉਹਨਾਂ ਦੀ ਯਾਦਗਾਰੀ ਫਾਊਂਡੇਸ਼ਨ ਬਣੀ ਹੈ, ਸਾਡੇ ਪਰਿਵਾਰ ਨੇ ਬਣਾਈ ਹੈ, ਉਹਦੇ ਵਾਸਤੇ ਜਿਹੜਾ 7 ਘਰਾਂ ਦਾ ਬਣਾਉਣ ਦਾ ਅਸੀਂ ਇੱਕ ਪਰਿਵਾਰਕ ਤੌਰ 'ਤੇ ਅਸੀਂ ਫੈਸਲਾ ਲਿਆ। ਹੋਰ ਵੀ ਅਸੀਂ ਜਿਹੜੇ ਸਾਡੇ ਦੋਸਤ ਮਿੱਤਰ ਨੇ ਇੱਥੇ ਵੀ ਵਿਦੇਸ਼ਾਂ 'ਚ ਵੀ ਉਹਨਾਂ ਨੂੰ ਵੀ ਕਰ ਰਹੇ ਹਾਂ। ਇਹ ਮਤਲਬ ਮਿਨੀਮਮ ਹੈ, ਅਸੀਂ ਤਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਅਸੀਂ ਆਪਦਾ ਯੋਗਦਾਨ ਪਾ ਸਕੀਏ।
ਸਾਹਿਬ, ਕੇਂਦਰ ਸਰਕਾਰ ਕੱਲ੍ਹ ਹੀ ਪ੍ਰਧਾਨ ਮੰਤਰੀ ਨੇ ਫੋਨ ਕੀਤਾ ਮੁੱਖ ਮੰਤਰੀ ਨੂੰ, ਉਸ ਤੋਂ ਪਹਿਲਾਂ ਬੇਸ਼ੱਕ ਬੀਜੇਪੀ ਦੇ ਪੰਜਾਬ ਯੂਨਿਟ ਦੇ ਆਗੂ ਫਿਰਦੇ ਰਹੇ, ਪਰ ਕੇਂਦਰ ਦੇ ਵੱਡੇ ਆਗੂ ਚਾਹੇ ਅਮਿਤ ਸ਼ਾਹ ਹੋਣ ਚਾਹੇ ਮੋਦੀ ਹੋਣ, ਉਹਨਾਂ ਨੇ ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਕੋਈ ਸੰਜੀਦਗੀ ਦਿਖਾਈ ਨਹੀਂ।
ਦੇਖੋ, ਇਹ ਤਾਂ ਜਵਾਬ ਉਹ ਦੇ ਸਕਦੇ ਨੇ ਕਿਉਂ ਨਹੀਂ ਉਹਨਾਂ ਨੇ ਇਸ ਚੀਜ਼ ਨੂੰ ਸੀਰੀਅਸਲੀ ਲਿਆ। ਇਹ ਤਾਂ ਅੱਜ ਹਫ਼ਤਾ ਦਾ ਤੋਂ ਉੱਤੇ ਦਾ ਸਮਾਂ ਹੋ ਗਿਆ, ਉਹਨਾਂ ਨੂੰ ਪਹਿਲੇ ਦਿਨ ਹੀ ਸਰਕਾਰ ਨੂੰ ਆਪਦੇ ਅਫਸਰ ਇੱਥੇ ਭੇਜਣੇ ਚਾਹੀਦੇ ਸੀ, ਮੁਆਇਨਾ ਕਰਨਾ ਚਾਹੀਦਾ ਸੀ, ਅਸੈਸ ਕਰਨਾ ਚਾਹੀਦਾ ਸੀ ਵੀ ਕਿੰਨਾ ਕੁ ਨੁਕਸਾਨ ਹੈ ਅਤੇ ਉਹਦੇ ਮੁਤਾਬਕ ਅਗਲੇ ਸਟੈਪ ਲੈਣੇ ਚਾਹੀਦੇ ਸੀਗੇ। ਜ਼ਰੂਰ ਦੇਰੀ ਕੀਤੀ ਹੈ, ਮਾੜੀ ਗੱਲ ਹੈ। ਅਤੇ ਚਾਹੇ ਅਮਿਤ ਸ਼ਾਹ ਅਤੇ ਮੋਦੀ ਜੀ ਦੀ ਗੱਲ ਹੈ, ਚਾਹੇ ਭਗਵੰਤ ਮਾਨ ਦੀ। ਤੁਸੀਂ ਦੇਖੋ ਇੱਧਰ ਹੜ੍ਹ ਆਏ ਹੋਏ ਨੇ ਅਤੇ ਭਗਵੰਤ ਮਾਨ 2 ਦਿਨ ਉੱਧਰ ਚੇਨਈ ਤੁਰੇ ਫਿਰਦੇ ਆ ਉੱਥੇ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ। ਵੀ ਤੁਸੀਂ ਜਿਨ੍ਹਾਂ ਲੋਕਾਂ ਨੇ ਚੁਣਿਆ ਉਹਨਾਂ ਬਾਰੇ ਸੋਚੋ, ਤੁਸੀਂ ਦੂਜੇ ਸੂਬਿਆਂ ਤੋਂ ਕੀ ਲੈਣਾ। ਸੋ ਉੱਥੇ ਜਾ ਕੇ ਕਹਿੰਦੇ ਕਹਿੰਦੇ ਮੇਰਾ ਵਾਪਸ ਜਾਣ ਨੂੰ ਜੀਅ ਨਹੀਂ ਕਰਦਾ। ਮਤਲਬ ਸਪੀਚ ਤੁਸੀਂ ਸੁਣੀ ਹੋਣੀ ਹੈ, ਉੱਥੇ ਭਗਵੰਤ ਸਿੰਘ ਮਾਨ ਕਹਿ ਰਹੇ ਨੇ ਇੱਧਰ ਲੋਕ ਹੜ੍ਹਾਂ 'ਚ ਡੁੱਬ ਰਹੇ ਨੇ, ਕਹਿੰਦਾ ਮੇਰਾ ਤਾਂ ਵਾਪਸ ਜਾਣ ਨੂੰ ਜੀਅ ਨਹੀਂ ਕਰਦਾ, ਕਿ ਉਹਨੂੰ ਪਤਾ ਸੀ ਵੀ ਆ ਕੇ ਗਾਲਾਂ ਹੀ ਪੈਣੀਆਂ ਨੇ, ਹੋਰ ਕੀ ਹੋਣਾ।